ਹਾਂਜੀ ਦੋਸਤੋ, ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜਿਹੜੀ ਕਿ ਰਾਵੀ ਦਰਿਆ ਦੀ ਹੈ। ਸੋ ਦੋਸਤੋ, ਇਹ ਰਾਵੀ ਦਰਿਆ ਦੀ ਹੈੱਡਕੁਆਟਰ ਦੀ ਪੂਰੀ ਟੀਮ ਡਰ ਚੁੱਕੀ ਹੈ, ਕਿਉਂਕਿ ਉੱਨੀ ਸੌ ਅਠਾਸੀ ਦਾ ਰਿਕਾਰਡ ਟੁੱਟ ਚੁੱਕਿਆ, ਕਿਉਂਕਿ ਜਿਹੜਾ ਆਪਣਾ ਇੱਕ ਸਕੇਲ ਮੀਟਰ ਲੈਵਲ ਹੁੰਦਾ, ਕਿਉਂਕਿ ਉਹਦੇ ਉੱਪਰ ਦੀ ਪਾਣੀ ਜਾ ਰਿਹਾ, ਕਿਉਂਕਿ ਉੱਪਰ ਦੀ ਪਾਣੀ ਅੰਦਰ ਆ ਰਿਹਾ ਹੈੱਡਕੁਆਟਰ ਵਾਲਿਆਂ ਦੇ, ਕਿਉਂਕਿ ਸਾਰੀ ਟੀਮ ਡਰ ਚੁੱਕੀ ਹੈ, ਕਿਉਂਕਿ ਇੰਨਾ ਜ਼ਿਆਦਾ ਪਾਣੀ ਆ ਗਿਆ। ਨਾਲੇ ਇੱਕ ਗੱਲ ਹੋਰ ਆ, ਗੇਟ ਫੁੱਲ ਚੱਕੇ ਹੋਏ ਨੇ ਤੇ ਫੇਰ ਵੀ ਪਾਣੀ ਤਕਰੀਬਨ ਓਵਰਫਲੋ ਹੋ ਰਿਹਾ ਤੇ ਉੱਨੀ ਸੌ ਅਠਾਸੀ ਦਾ ਰਿਕਾਰਡ ਟੁੱਟ ਚੁੱਕਿਆ। ਤੁਸੀਂ ਆਹ ਦੇਖ ਸਕਦੇ ਹੋ ਪਾਣੀ ਆ ਜਿਹੜੀਆਂ ਕੰਧਾਂ ਆਲੇ ਦੁਆਲੇ ਬਾਉਂਡਰੀ ਕਰੀ ਹੋਈ ਹੈ ਤੇ ਇਹਦੇ ਉੱਪਰ ਦੀ ਅੰਦਰ ਆ ਰਿਹਾ। ਪੂਰੀ ਹੈੱਡਕੁਆਟਰ ਦੀ ਟੀਮ ਚਿੰਤਾ ਵਿੱਚ ਹੈ ਇਸ ਵਕਤ, ਕਿਉਂਕਿ ਇਹ ਤੁਹਾਨੂੰ ਕੋਈ ਮੀਡੀਆ ਨਹੀਂ ਦਿਖਾਏਗਾ, ਕਿਉਂਕਿ ਤਕਰੀਬਨ ਇਹ ਜਿਹੜੇ ਉੱਥੇ ਦੇ ਕਿਸੇ ਬੰਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਹੈ, ਤੁਸੀਂ ਦੇਖ ਸਕਦੇ।
ਹੈਂ? ਉਹ ਪਾਣੀ ਦਾ ਓਵਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਅਠਾਸੀ ਤੋਂ ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ।